ਹੋਣੀ ਚਾਹੀਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਐਦਾਂ ਨਹੀਂ ਗਾ ਵੀ ਤੁਸੀਂ ਸੁਪਰੀਮ ਕੋਰਟ ਦੇ ਆਰਡਰ ਛਿੱਕੇ ਟੰਗ ਕੇ ਤੇ ਬੰਦੇ ਨੂੰ ਅਰੈਸਟ ਕਰ ਲਓ ਬਿਠਾ ਕੇ।
ਬਿਲਕੁਲ ਸਰ, ਮੈਨੂੰ ਕਹਿੰਦਾ ਵੀ ਤੈਨੂੰ ਦੋ ਸੌ ਬੰਦਾ ਮਾਰਨਾ ਆ ਗਿਆ, ਐਸਪੀ ਸਾਹਿਬ ਨੂੰ ਬੁਲਾ ਲਿਆ ਨਾ, ਕੋਈ ਛਿਆਲੀ ਏ ਦਾ ਕੋਈ ਨੋਟਿਸ ਭੇਜਿਆ, ਸਿੱਧਾ ਹੀ ਮੈਨੂੰ ਗ੍ਰਿਫਤਾਰੀ ਕਰ।
ਉਹ ਤੁਹਾਨੂੰ ਨੋਟਿਸ ਕਰ ਲਿਆ। ਉਹ ਜਥੇਬੰਦੀਆਂ ਬਾਰਾਂ ਵਜੇ ਸੀਪੀ ਸਾਹਿਬ ਦੇ ਮੂਹਰੇ ਇਕੱਠੇ ਹੋ ਰਹੀਆਂ।
ਆਪਾਂ ਅੱਜ ਨਾ ਮੈਂ ਐਸਸੀ ਸਮਾਜ ਦੇ ਵਿੱਚੋਂ ਮਜ਼ਦੂਰਾਂ ਦੀ ਆਵਾਜ਼ ਆ, ਮੇਰੀ ਆਵਾਜ਼ ਦਬਾਈ ਜਾ ਰਹੀ ਆ ਇੱਕ ਸਾਜ਼ਿਸ਼ ਦੇ ਤਹਿਤ।
ਜੀ। ਕੀ ਕਹਿਣਾ ਚਾਹੋਗੇ, ਤੁਹਾਡੇ ਤੇ ਜਿਹੜੇ ਆਰੋਪ ਲੱਗੇ ਪੀਪੀ ਸੁਖਵਿੰਦਰ ਵੱਲੋਂ ਕਿ ਤੁਸੀਂ ਗਲਤ ਕਮੈਂਟ ਕੀਤੇ?
ਉਹ ਸਭ ਬੇਬੁਨਿਆਦ, ਮੇਰੀ ਆਵਾਜ਼ ਨੂੰ ਦਬਾਉਣ ਵਾਸਤੇ ਨੇ, ਝੂਠੇ ਨੇ, ਬੇਬੁਨਿਆਦ ਨੇ।
ਜੀ ਜੀ
ਮੈਂ ਐਸਸੀਆਂ ਦੀ, ਮਜ਼ਦੂਰਾਂ ਦੀ ਆਵਾਜ਼ ਆ, ਇਹ ਆਵਾਜ਼ ਚੜ੍ਹਦੀ ਕਲਾ ਚ ਰਹੂਗੀ, ਮੈਂ ਚੜ੍ਹਦੀ ਕਲਾ ਚ ਆ ਔਰ ਇਹੀ ਕਹੂੰਗਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਚੜ੍ਹਦੀ ਕਲਾ ਚ ਆ ਮੈਂ, ਚੜ੍ਹਦੀ ਕਲਾ ਚ ਆਪਣੇ ਐਸਸੀ ਸਮਾਜ ਦੇ ਲਈ ਆਖਰੀ ਸਮਾਂ ਤੱਕ ਬੋਲਦਾ ਰਹੂੰਗਾ, ਆਪਣੇ ਮਜ਼ਦੂਰਾਂ ਦੀ ਗੱਲ ਆਖਰੀ ਸਮਾਂ ਤੱਕ ਕਰਦਾ ਰਹੂੰਗਾ। ਇਹ ਸਿਰਫ ਮਜ਼ਦੂਰਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ, ਡਾਕਟਰ ਗੁਰਿੰਦਰ ਦੀ ਆਵਾਜ਼ ਨਹੀਂ ਹੈ, ਮਜ਼ਦੂਰਾਂ ਦੀ ਆਵਾਜ਼ ਹੈ ਜਿਹਨੂੰ ਦਬਾਇਆ ਜਾ ਰਿਹਾ ਹੈ।
ਤੁਸੀਂ ਬਿਲਕੁਲ ਸਹੀ ਹੋ, ਬਿਲਕੁਲ ਓਕੇ ਹੈ ਨਾ ਜਮਾ।
ਬਿਲਕੁਲ ਸਹੀ ਹੈ ਜੀ। ਪੀਪੀ ਦੀ ਇੱਕ ਵੀਡੀਓ ਮੇਰੇ ਬੇਟੇ ਦੇ ਕੋਲ ਆ, ਡਾਊਨਲੋਡ ਕੀਤੀ ਹੈ, ਜਿਹਦੇ ਚ ਪੀਪੀ ਨੇ ਮੈਂ ਕਿਹਾ ਵੀ ਮੈਂ ਜੱਟ ਆ।
ਸਾਰੀਆਂ ਜਥੇਬੰਦੀਆਂ ਨੂੰ ਹੁਕਮ ਵੀ ਅਸੀਂ ਬੇਨਤੀਆਂ ਕੀਤੀਆਂ ਵੀ ਸੀਪੀ ਆਫਿਸ ਦੇ ਮੂਹਰੇ ਆਪਾਂ ਧਰਨਾ ਲਾਉਣਾਗਾ, ਬਿਲਕੁਲ ਸਾਰਿਆਂ ਨੂੰ।
ਜੀ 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 ਮੋਰੇ ਜੀ, ਮੈਂ ਮਜਲੂਮਾ ਮਜ਼ਦੂਰਾਂ ਦੀ ਆਵਾਜ਼ ਆ ਤੇ ਇਹ ਆਵਾਜ਼ ਬੰਦ ਨਹੀਂ ਹੋ ਸਕਦੀ, ਕਿਉਂਕਿ ਮੇਰੀ ਆਵਾਜ਼ ਨੂੰ ਸਾਜ਼ਿਸ਼ ਨਾਲ ਐਸਸੀ ਸਮਾਜ ਦੇ ਵਿੱਚੋਂ ਤੇ ਉਹਨੂੰ ਸਾਜ਼ਿਸ਼ ਨਾਲ ਬੰਦ ਕਰਾਇਆ ਜਾ ਰਿਹਾ ਹੈ।
ਹਾਂਜੀ।
ਜੀ, ਇਹਨੂੰ ਸਾਜ਼ਿਸ਼ ਦੇ ਨਾਲ ਬੰਦ ਕਰਾਇਆ ਜਾ ਰਿਹਾ, ਲੇਕਿਨ ਐਸਸੀ ਸਮਾਜ ਅਗਰ ਜਾਗਰੂਕ ਨਹੀਂ ਹੋਇਆ,
ਅਸੀਂ ਡਾਕਟਰ ਸਾਹਿਬ ਦੇ ਨਾਲ ਆ।
ਹਾਂਜੀ।
ਐਸਸੀ ਸਮਾਜ ਅਗਰ ਜਾਗਰੂਕ ਨਹੀਂ ਹੋਇਆ ਤੇ ਬਾਬਾ ਸਾਹਿਬ ਦਾ ਸਾਥ ਨਹੀਂ ਦਿੱਤਾ, ਕਾਂਸ਼ੀ ਰਾਮ ਜੀ ਦਾ ਸਾਥ ਨਹੀਂ ਦਿੱਤਾ, ਤੇ ਜੇ ਅੱਜ ਮੇਰਾ ਸਾਥ ਨਾ ਦਿੱਤਾ ਤੇ ਦੁਬਾਰਾ ਐਸਸੀ ਸਮਾਜ ਦੀ ਬੋਲਣ ਵਾਲਾ ਕੋਈ ਨਹੀਂ ਹੋਣਾ। ਧਰਮ ਚੌਧਰੀਆਂ ਵੱਲੋਂ, ਜਾਤ ਹੰਕਾਰਿਆਂ ਵੱਲੋਂ ਮੈਂ ਐਸਸੀ ਸਮਾਜ ਚੋਂ, ਇਸ ਕਰਕੇ ਮੇਰੀ ਆਵਾਜ਼ ਦਬਾਈ ਜਾ ਰਹੀ ਹੈ।
ਜੀ।
ਇਹ ਸਿਰਫ ਸਾਜ਼ਿਸ਼ ਦੇ ਤਹਿਤ, ਇਹ ਜੋ ਕੁਝ ਹੋਇਆ ਸਾਜ਼ਿਸ਼ ਦੇ ਤਹਿਤ ਹੋਇਆ।
ਓਕੇ ਜੀ।
ਸਿਰਫ ਮੈਂ ਐਸਸੀ ਇਸ ਕਰਕੇ
ਡਾਕਟਰ ਸਾਹਿਬ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਆ, ਕੋਈ ਕੁੱਟਮਾਰ ਨਹੀਂ ਹੋਈ ਕਿਸੇ ਵੀ ਤਰ੍ਹਾਂ ਦੀ।
ਚੜ੍ਹਦੀ ਕਲਾ ਦੇ ਵਿੱਚ, ਚੜ੍ਹਦੀ ਕਲਾ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ।
ਪ੍ਰਸ਼ਾਸਨ ਦਾ ਸਹਿਯੋਗ ਆ ਡਾਕਟਰ ਸਾਹਿਬ ਵੱਲੋਂ। ਕੱਲ ਵੀ ਅਸੀਂ ਥਾਣੇ ਗਏ ਸੀ।